Bollywood ਦੀ ਐਕਟਰੈਸ ਬਣੀ ਸੰਨਿਆਸਨ, ਲਈ ਦੀਕਸ਼ਾ, ਹੁਣ ਜਾਣੋ ਕੀ ਹੋਵੇਗਾ ਨਵਾਂ ਨਾਮ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Bollywood Actress Mamta Kulkarni ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਇੱਕ ਵਾਰ ਫਿਰ ਉਹ ਲਾਈਮਲਾਈਟ ਦੇ ਵਿੱਚ ਆ ਗਏ ਨੇ। ਉਹਨਾਂ ਦੇ ਵੱਲੋਂ ਸਨਿਆਸ ਲੈ ਲਿਆ ਗਿਆ। ਕੁਝ ਟਾਈਮ ਪਹਿਲਾਂ ਹੀ ਐਕਟਰੈਸ ਜੋ ਸੀ ਭਾਰਤ ਪਰਤੀ ਸੀ, ਜਿਸ ਤੋਂ ਬਾਅਦ ਉਹ ਮਹਾਕੁੰਭ ਦੇ ਵਿੱਚ ਪਹੁੰਚੇ ਸੀ, ਜਿੱਥੇ ਜਾ ਕੇ ਉਹਨਾਂ ਦੇ ਵੱਲੋਂ ਸਨਿਆਸ ਲਿਆ ਗਿਆ, ਦੀਕਸ਼ਾ ਲੈ ਲਈ ਗਈ ਤੇ ਹੁਣ ਉਹਨਾਂ ਨੂੰ ਇੱਕ ਨਵਾਂ ਨਾਮ ਦੇ ਦਿੱਤਾ ਗਿਆ। ਇਸ ਗੱਲ ਕਰਕੇ ਐਕਟਰੈਸ ਜੋ ਆ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਛਾਏ ਹੋਏ ਨੇ। ਲੋਕ ਕਾਫੀ ਜ਼ਿਆਦਾ ਇਸ ਚੀਜ਼ ਨੂੰ ਵੇਖ ਕੇ ਹੈਰਾਨ ਵੀ ਹੋਏ ਨੇ ਤੇ ਕਈਆਂ ਦੇ ਵੱਲੋਂ ਅਦਾਕਾਰਾ ਦੀ ਜੋ ਆ ਤਾਰੀਫ ਕੀਤੀ ਗਈ ਆ। Mamta Kulkarni ਦਾ ਪਟਾਭਿਸ਼ੇਕ ਹਾਲ ਹੀ ਦੇ ਵਿੱਚ ਪ੍ਰਯਾਗਰਾਜ 'ਚ ਹੋਇਆ ਸੀ। ਇਸ ਤੋਂ ਬਾਅਦ ਉਹ ਨਵੇਂ ਨਾਮ ਦੇ ਨਾਲ ਜਾਣੇ ਜਾਣਗੇ। ਹੁਣ Mamta Kulkarni ਨੂੰ ਜਮਾਈ ਮਮਤਾ ਨੰਦਗਿਰੀ ਦੇ ਨਾਮ ਦੇ ਨਾਲ ਜਾਣਿਆ ਜਾਵੇਗਾ। ਹਿੰਦੀ ਫਿਲਮਾਂ ਦੀ ਮਸ਼ਹੂਰ ਐਕਟਰੈਸ Mamta Kulkarni ਨੇ ਪ੍ਰਯਾਗਰਾਜ ਮਹਾਕੁੰਭ 'ਚ ਸੰਨਿਆਸ ਦੀ ਦਿੱਖ ਲੈ ਲਈ ਹੈ ਅਤੇ ਹੁਣ ਉਹਨਾਂ ਨੂੰ ਕਿੰਨਰ ਅਖਾੜੇ 'ਚ ਮਹਾਮੰਡਲੇਸ਼ਵਰ ਦੀ ਉਪਾਧੀ ਦੇ ਦਿੱਤੀ ਜਾਵੇਗੀ। ਦੱਸ ਦਈਏ ਕਿ ਚਾਦਰ ਚੜਾਉਣ ਦੀ ਰਸਮ ਅਦਾ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਖਿਤਾਬ ਦਿੱਤਾ ਗਿਆ ਹੈ ਤੇ ਦੱਸ ਦਈਏ ਕਿ ਤਸਵੀਰਾਂ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Mamta Kulkarni ਨੂੰ ਜੋ ਆ ਉਸ ਮਹਾਕੁੰਭ ਦੇ ਮੇਲੇ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦੱਸ ਦਈਏ ਕਿ Mamta Kulkarni ਆਪਣੀ ਪਰਸਨਲ ਜ਼ਿੰਦਗੀ ਕਰਕੇ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਸੁਪਰ ਹਿੱਟ ਫਿਲਮ ਤਿਰੰਗਾ ਰਾਹੀਂ ਉਹਨਾਂ ਦੇ ਵੱਲੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ। ਲਗਭਗ ਚਾਲੀ Bollywood ਫਿਲਮਾਂ ਦੇ ਵਿੱਚ ਇਸ ਐਕਟਰੈਸ ਦੇ ਵੱਲੋਂ ਕੰਮ ਕੀਤਾ ਗਿਆ। ਉਹਨਾਂ ਨੇ ਆਸ਼ਿਕ ਅਵਾਰਾ, ਕਰਨ ਅਰਜੁਨ, ਵਕਤ ਹਮਾਰਾ, ਕ੍ਰਾਂਤੀਵੀਰ ਵਰਗੀਆਂ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕਰਕੇ ਆਪਣੀ ਅਦਾਕਾਰੀ ਦੇ ਨਾਲ ਪ੍ਰਸ਼ੰਸਕਾਂ ਦੇ ਦਿਲਾਂ ਉੱਤੇ ਰਾਜ ਕੀਤਾ। ਦੋ ਹਜ਼ਾਰ ਇੱਕ ਦੇ ਵਿੱਚ ਰਿਲੀਜ਼ ਹੋਈ ਛੁਪਾ ਰੁਸਤਮ ਉਹਨਾਂ ਦੀ ਆਖਰੀ ਹਿੱਟ ਫਿਲਮ ਸੀ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਦੋ ਹਜ਼ਾਰ ਦੋ ਦੀ ਫਿਲਮ ਕਭੀ ਹਮ ਕਭੀ ਤੁਮ ਦੇ ਨਾਲ ਮਨੋਰੰਜਨ ਜਗਤ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਦਿੱਤਾ ਸੀ ਤੇ ਉਸ ਤੋਂ ਬਾਅਦ ਕੀਨੀਆ ਚਲੇ ਗਏ ਸਨ। ਤੁਹਾਨੂੰ ਦੱਸ ਦਈਏ ਕਿ ਮਮਤਾ ਨੇ ਹਿੰਦੀ ਸਿਨੇਮਾ ਤੋਂ ਇਲਾਵਾ ਕੰਨੜ, ਤਾਮਿਲ, ਤੇਲਗੂ, ਬੰਗਾਲੀ, ਮਲਿਆਲਮ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਕੰਮ ਦੀ ਹਮੇਸ਼ਾ ਛਾਪ ਛੱਡੀ ਗਈ ਹੈ। ਇਸ ਨਾਲ ਹੀ ਦੱਸ ਦਈਏ ਕਿ Mamta Kulkarni ਨੇ ਲਗਭਗ ਚੌਵੀ ਸਾਲ ਬਾਅਦ ਭਾਰਤ ਦੇ ਵਿੱਚ ਵਾਪਸੀ ਕੀਤੀ ਹੈ। ਇਹ ਸਵਾਲ ਹੈ ਉੱਤੇ ਕਿ ਐਕਟਰੈਸ ਇੰਨੇ ਸਾਲ ਕਿੱਥੇ ਰਹੀ ਹੈ। ਉਹਨਾਂ ਨੇ ਕਿਹਾ ਕਿ ਮੈਂ ਭਾਰਤ ਛੱਡਣ ਦਾ ਕਾਰਨ ਉਹਨਾਂ ਨੇ ਕਿਹਾ ਕਿ ਮੇਰੇ ਭਾਰਤ ਛੱਡਣ ਦਾ ਕਾਰਨ ਰੂਹਾਨੀਅਤ ਸੀ। ਉੱਨੀ ਸੌ ਛਿਆਨਵੇਂ ਵਿੱਚ ਮੇਰਾ ਝੁਕਾਵ ਅਧਿਆਤਮਕ ਵੱਲ ਹੋ ਗਿਆ ਸੀ ਅਤੇ ਇਸ ਦੌਰਾਨ ਮੇਰੀ ਮੁਲਾਕਾਤ ਗੁਰੂ ਗਗਨ ਗਿਰੀ ਮਹਾਰਾਜ ਜੀ ਦੇ ਨਾਲ ਹੋਈ ਸੀ। ਉਹਨਾਂ ਦੇ ਆਉਣ ਤੋਂ ਬਾਅਦ ਅਧਿਆਤਮਿਕਤਾ ਵਿੱਚ ਮੇਰੀ ਰੁਚੀ ਵੱਧ ਗਈ ਸੀ। ਇਸ ਤੋਂ ਬਾਅਦ ਹੀ ਮੈਂ ਤਪੱਸਿਆ ਸ਼ੁਰੂ ਕਰ ਦਿੱਤੀ ਸੀ। ਐਕਟਰੈਸ ਨੇ ਆਪਣੇ ਪਿਛਲੇ ਜੀਵਨ ਬਾਰੇ ਦੱਸਿਆ ਕਿ ਮੇਰਾ ਮੰਨਣਾ ਹੈ ਕਿ Bollywood ਨੇ ਮੈਨੂੰ ਨਾਮ ਅਤੇ ਫੇਮ ਦਿੱਤਾ ਹੈ। ਇਸ ਤੋਂ ਬਾਅਦ Bollywood ਦਾ ਸਾਥ ਛੁੱਟ ਗਿਆ। ਸਾਲ ਦੋ ਹਜ਼ਾਰ ਤੋਂ ਦੋ ਹਜ਼ਾਰ ਬਾਰਾਂ ਤੱਕ ਮੈਂ ਤਪੱਸਿਆ ਕਰਦੀ ਰਹੀ ਹਾਂ। ਮੈਂ ਕਈ ਸਾਲ ਦੁਬਈ ਦੇ ਵਿੱਚ ਵੀ ਰਹਿ ਚੁੱਕੀ ਹਾਂ ਅਤੇ ਦੋ ਬੈਡਰੂਮ ਵਾਲੇ ਹਾਲ ਦੇ ਵਿੱਚ ਵੀ ਰਹੀ ਹਾਂ। ਬਾਰਾਂ ਸਾਲ ਤੱਕ ਮੈਂ ਬ੍ਰਹਮਚਾਰੀ ਰਹੀ ਹਾਂ। ਸੋ ਐਕਟਰੈਸ ਦੀਆਂ ਹਾਲ ਹੀ ਦੇ ਵਿੱਚ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੂੰ ਫੈਨਸ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ।